ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਦਬੜੀ ਖਾਨੇ ਦੇ ਵਿੱਚ। ਦਬੜੀ ਖਾਨਾ ਪਿੰਡ ਆ ਜਿਹੜਾ ਮਿੱਤਰੋ ਬਾਜੇ ਖਾਨੇ ਤੋਂ ਜਦੋਂ ਆਪਾਂ ਜੈਤੋ ਨੂੰ ਜਾਂਦੇ ਆ ਤੇ ਮਿੱਤਰੋ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਰਾਊਕੇ ਪਿੰਡ ਤੋਂ ਸਿੱਧੀ ਸੜਕ ਵੀ ਆਉਂਦੀ ਆ। ਵੈਸੇ ਜਿਹੜਾ ਬਾਜੇ ਖਾਨੇ ਤੋਂ ਸਿੱਧੀ ਪਿੰਡਾਂ ਵਿੱਚ ਦੀ ਹੋ ਕੇ ਵੀ ਸੜਕ ਆਉਂਦੀ ਆ। ਤੁਸੀਂ ਜਦੋਂ ਗੂਗਲ ਮੈਪ ਤੇ ਲੋਕੇਸ਼ਨ ਮਾਰੋਗੇ ਤੁਹਾਨੂੰ ਸਰਚਿੰਗ ਮਿਲ ਜੂਗੀ ਮਿੱਤਰੋ ਇਹਦੀ। ਜਾਨਵਰ ਵਿਖਾਉਣੇ ਆ ਤੁਹਾਨੂੰ ਮਿੱਤਰੋ, ਵਿਕਾਊ ਆ। ਵਿਖਾ ਵੈਸੇ ਮੈਂ ਤਿੰਨੇ ਹੀ ਦਊਂਗਾ ਕਿਉਂਕਿ ਇੱਕ ਚੰਗੇ ਦੁੱਧ ਦੀ ਮਾਲਕਣ ਨੀਲੀ ਰਾਵੀ ਦੀ ਮੈਂਹ ਬਾਈ ਹੁਣਾਂ ਦੇ ਕੋਲੇ ਆ। ਮੇਲਿਆਂ ਦੇ ਵਿੱਚ ਦੁੱਧ ਚਵਾਈ ਕਰਾਉਣ ਵਾਲੇ ਭਰਾ ਵਾ ਜਿਹੜੇ, ਉਹਨਾਂ ਦੇ ਲਈ ਲਾਹੇਵੰਦ ਚੀਜ਼। ਅੱਗੇ ਪੀ ਡੀ ਐਫ ਏ ਮੇਲਾ ਆ ਰਿਹਾ ਵਾ, ਉਸ ਮੇਲੇ ਵਾਸਤੇ ਜੇ ਸਿਲੈਕਸ਼ਨ ਕਰਨੀ ਆ ਮੈਂਹ ਦੀ ਤਾਂ ਵੀ ਤੁਹਾਡੇ ਲਈ ਮਿੱਤਰੋ ਇਹ ਪੂਰੀ ਟੌਪ ਮੈਂਹ ਆ। ਕਿਉਂਕਿ ਜਦੋਂ ਮੈਂ ਮੇਲਿਆਂ ਦਾ ਨਾਂ ਲੈ ਦਵਾਂ ਤਾਂ ਸਮਝ ਲਓ ਤੁਸੀਂ ਵੀਹ ਦੇ ਆਸੇ-ਪਾਸੇ ਵਾਲੀਆਂ ਮਹੀਆਂ ਦੀ ਗੱਲ ਹੋਊਗੀ। ਅੱਜ ਗੱਲਾਂ ਬਾਤਾਂ ਕਰਦੇ ਆ ਆਪਾਂ, ਕਿਹੜਾ ਜਾਨਵਰ ਬਾਈ ਹੁਣੀ ਤੁਹਾਨੂੰ ਦੇ ਦੇਣਗੇ, ਕੀ ਡਿਟੇਲ ਆ, ਆਓ ਮਿਲਦੇ ਆ ਬਾਈ ਹੁਣਾਂ ਨੂੰ, ਸਾਰੀ ਜਾਣਕਾਰੀ ਲੈ ਕੇ ਦਿੰਦਾ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਅੰਕਲ?
ਸਤਿ ਸ੍ਰੀ ਅਕਾਲ ਬਾਈ। ਵਧੀਆ ਜੀ, ਠੀਕ ਠਾਕ।
ਸਿਹਤਾਂ ਤੇ ਪਰਿਵਾਰ ਅੰਕਲ ਜੀ?
ਹਾਂ, ਸਭ ਠੀਕ ਠਾਕ ਜੀ।
ਚਲੋ ਸ਼ੁਕਰ। ਅੱਛਾ ਅੰਕਲ, ਫਿਰ ਸ਼ੌਂਕ ਕਦੋਂ ਤੋਂ ਪਾਲਿਆ ਜਾਨਵਰਾਂ ਦਾ?
ਉਹ ਇਹ ਤਾਂ ਸ਼ੌਂਕ ਸਾਡੇ ਬਜ਼ੁਰਗਾਂ ਨੂੰ ਤਾਂ ਸੀਗਾ, ਤੇ ਉਹ ਮੇਰੀ ਆਉਣੇ ਨਾਲ ਮੇਰਾ ਭਤੀਜਾ ਲੱਗਦਾ ਤੇ ਉਹਦੇ ਨਾਲ ਉਹ ਬਹਿਣ ਉੱਠਣ ਹੋ ਗਿਆ, ਤੇ ਉਹ ਉਹ ਇਹ ਕੰਮ ਕਰਦਾ ਮੱਝਾਂ ਦਾ, ਮਤਲਬ ਨੀਲੀ ਰਾਵੀ ਵੀ ਰੱਖਦਾ ਤੇ ਦੂਜੀਆਂ ਮੂਹਰਾ ਵੀ ਰੱਖਦਾ।
ਜੀ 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 ਜੀ
ਤੇ ਉਹ ਮੈਨੂੰ ਆਂਹਦਾ, ਚਾਚਾ ਇੱਕ ਦੋ ਤੂੰ ਵੀ ਰੱਖ ਲਾ।
ਜੀ ਜੀ
ਮੈਂ ਕਿਹਾ ਵੀ ਚੱਲ ਠੀਕ ਆ। ਤੇ ਅਸੀਂ ਵੀ ਫਿਰ ਮੈਂ ਉਹਦੇ ਆਖੇ ਲੈ ਆਇਆ। ਅਸੀਂ ਇਹ ਹਰਿਆਣੇ ਚੋਂ ਲਿਆਂਦੀ ਸੀਗੀ ਨੀਲੀ ਰਾਵੀ ਵੀ ਤੇ ਦੂਜੀ ਵੀ, ਦੋਨੇ ਹੀ ਹਰਿਆਣੇ ਚੋਂ ਲਿਆਂਦੀਆਂ ਸੀ।
ਜੀ ਜੀ। ਇਹ ਨੀਲੀ ਬੱਲੀ ਵੀ ਮੈਂ ਇਹ, ਅੱਛਾ ਇਹ ਦੋਵੇਂ ਇਹ ਵੀ ਹਰਿਆਣੇ ਤੋਂ ਹੀ ਆਈ ਹੈ।
ਹਾਂ, ਫੋਨ ਤੇ ਲਈਆਂ ਸੀਗੀਆਂ ਦੋਨੇ।
ਕੀ ਬਾਤ ਹੈ, ਠੀਕ ਹੈ। ਅੱਛਾ ਠੀਕ ਆ
ਤੇ ਇਹ ਇਹ ਲਈ ਆਮਣੇ ਨੇ ਸੀਗੀ। ਉਹ ਤੋਂ ਫਿਰ ਜਦੋਂ ਨੂੰ ਆਉਣੀ ਸੀ ਘਰੇ, ਉਹ ਆਮਣੇ ਨੂੰ ਮੈਂ ਕਹਿਤਾ ਵੀ ਮੈਂ ਰੱਖਣੀ ਹੈ ਇਹ ਤਾਂ।
ਜੀ, ਠੀਕ ਠੀਕ ਹੈ ਬਾਈ, ਦਿਲ ਆ ਗਿਆ, ਠੀਕ ਹੈ।
ਹਾਂਜੀ, ਉਹਨੂੰ ਮੈਂ ਕਿਹਾ ਬਈ ਮੈਨੂੰ ਲੈ ਲੈਣ ਦੇ।
ਅੱਛਾ ਇਹ ਅੰਕਲ ਇਹ ਫਿਰ ਉਦੋਂ ਸੂਈ ਲਈ ਸੀ ਮੈਂ ਤੁਸੀਂ?
ਇਹ ਇਹ ਸੂਈ ਲਈ ਸੀ, ਇਹ ਢਾਈ ਮਹੀਨਿਆਂ ਦੀ ਸੂਈ ਸੀ ਉਦੋਂ ਲਗਭਗ।
ਅੱਛਾ ਉਦੋਂ ਬੱਚਾ ਕਿਹੜਾ ਸੀ ਇਹਦੇ ਮਗਰ?
ਉਦੋਂ ਕੱਟਾ ਸੀ ਜੀ।
ਕੱਟਾ ਸੀਗਾ ਜੀ, ਠੀਕ ਹੈ ਅੰਕਲ।
ਹਾਂਜੀ ਹਾਂਜੀ, ਉਹ ਕੱਟਾ ਵੀ ਦੂਜਾ ਸੀਗਾ ਜੀ, ਕਾਲਾ, ਤੇ ਉਹਦਾ ਕਰਕੇ ਅਸੀਂ ਆਖਿਆ ਬਈ ਇਹ ਤਾਂ ਹੀ ਸਾਨੂੰ ਮੈਂਹ ਮਿਲ ਗਈ, ਨਹੀਂ ਉਹਨਾਂ ਨੇ ਸ਼ਾਇਦ ਨਾ ਦਿੰਦੇ।
ਇਹ ਕਾਲਾ ਸੀਗਾ ਨਾ ਦਿੰਦੇ।
ਹਾਂਜੀ,
ਅੱਛਾ ਅੰਕਲ, ਫਿਰ ਤੁਸੀਂ ਮਤਲਬ ਢਾਈਆਂ ਮਹੀਨਿਆਂ ਦੀ ਸੂਈ ਥੱਲੇ ਉਦੋਂ ਕਿੰਨਾ ਦੁੱਧ ਕੰਡੇ ਲਾਉਂਦੇ ਰਹੇ?
ਉਹ ਸਾਡਾ ਸਾਢੇ ਉੱਨੀ ਕਿਤੇ ਉੱਨੀ ਕਿਤੇ ਵੀਹ ਵੀਹ ਤੀਕਰ ਜਾ ਵੜਦੀ ਸੀ ਕੰਡੇ ਤੇ।
ਵੀਹ ਤੱਕ ਜਾਂਦੀ ਰਹੀ ਕਰਮਾਂ ਵਾਲੇ ਵੀ।
ਹਾਂ, ਵੀਹ ਕਿੱਲੋ ਤੀਕਰ।
ਸੇਵਾ ਵੀ ਤੁਸੀਂ ਆਣੇ ਫਿਰ ਉਦੋਂ ਨਾਰਮਲ ਵੀ ਹਾਂ।
ਹਾਂ, ਸੇਬ ਸਾਨੂੰ ਪਤਾ ਹੀ ਨਹੀਂ ਸੀ ਇੰਨਾ, ਉਦੋਂ ਇੰਨਾ ਪਤਾ ਨਹੀਂ ਸੀਗਾ।
ਐਤਕੀ ਤਾਂ ਫਿਰ ਅੰਕਲ ਚੰਗਾ ਦੁੱਧ ਪਾ ਜੂਗੀ ਹਨਾ, ਦੇ ਜੂ ਬਾਈ ਤੇਈ ਕਿਲੋ।
ਹਾਂ ਹਾਂ, ਉਮੀਦ ਆ, ਉਮੀਦ ਬਹੁਤ ਵੱਡੀ ਆ।
ਠੀਕ ਆ। ਇਹ ਕੱਟੀ ਕਿਹੜੀ ਦੇਗੀ ਬਈ ਐਤਕੀ?
ਇਹ ਹੈਗੀ ਆ ਇਹਦੀ ਕੋਹੇ ਨੂਰ ਦੀ।
ਕੋਹੇ ਨੂਰ ਦੀ ਦੇਗੀ।
ਹਾਂਜੀ, ਇਹ ਸੁਬਹ ਰਾਤ ਸੂਈ ਆ ਜੀ।
ਅੱਜ ਹੀ ਸੂਈ ਹੈ ਫਿਰ ਅੰਕਲ? ਰਾਤ ਸੂਈ। ਤੋਰੀ ਬਾਈ ਇਹਨੂੰ ਖੋਲੀ ਮਾੜਾ ਜਿਹਾ।
ਅੱਛਾ ਅੰਕਲ, ਇਹ ਵੀ ਵੇਚ ਦਿਆਂਗੇ ਜੇ ਇਰਾਦਾ ਬਣ ਗਿਆ ਤਾਂ?
ਹਾਂ, ਸੋਚ ਲਾਂਗੇ।
ਠੀਕ ਹੈ ਜੀ, ਮੰਨ ਲਾ ਜੇ ਕੋਈ ਭਰਾ ਖਰੀਦਣ ਵਾਲਾ ਹੋਵੇ ਤਾਂ ਆਪਾਂ ਬਣਾ ਲਾਂਗੇ ਵਿਚਾਰ।
ਹਾਂ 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 ਵਿਚਾਰ ਬਣਾਵਾਂਗੇ।
ਵੀ ਮੈਂ ਕਹਿਣ ਤੋਂ ਭਾਵੇਂ ਆ ਵੀ ਪੀਡੀਐਫ ਮੇਲੇ 'ਚ ਚਵਾਈ ਕਰਾਉਣ ਵਾਲੀ ਮੈਂ ਆ, ਹਨਾ ਜੇ।
ਹਾਂ, ਥੋੜ੍ਹਾ ਜਿਹਾ ਮੇਲੇ ਤੋਂ ਬਸ ਆਹੀ ਆ ਵੀ ਜਿਹੜਾ ਲੇਟ ਲੱਗਦਾ ਕੰਮ, ਵੀ ਮੈਂ ਪਹਿਲਾਂ ਸੂਈ ਹੁੰਦੀ ਤੇ ਥੋੜ੍ਹਾ ਜਿਹਾ ਵਧੀਆ ਹੋ ਜਾਣਾ ਸੀ।
ਹੂੰ, ਇੱਥੋਂ ਲੇਟ ਲੱਗਦਾ। ਹੂੰ, ਨਹੀਂ ਫਿਰ ਵੀ ਮੈਂ ਅੰਕਲ ਮੰਨ ਲਾ ਉਦੋਂ ਨੂੰ ਹੁਣ ਤਿਆਰੀ ਕਰ ਜੂਗੀ ਵਧੀਆ ਕਰਮ।
ਹਾਂ, ਜੇ ਤਿਆਰੀ ਕਰ ਗਈ ਫਿਰ ਦੇਖ ਵੀ ਲਵਾਂਗੇ ਇਹ ਵੀ ਸੋਚ।
ਹਾਂ, ਜੇ ਬਣ ਗਈ ਗੱਲ ਤਾਂ ਫਿਰ ਹਨਾ ਵੀ ਵੈਸੇ ਆਪਾਂ ਦੇ ਇਰਾਦਾ ਆਪਣਾ ਦੇਣ ਦਾ ਵੀ ਹੈਗਾ।
ਹਾਂ, ਫਿਰ ਵੇਖ ਲਾਂਗੇ ਆਪਣੇ ਇੰਨੇ। ਹਾਂ, ਦੋਨੇ ਹੀ ਆ ਜੀ ਇਰਾਦੇ।
ਠੀਕ ਠੀਕ ਹੈ, ਦੋਵੇਂ ਵੇਚਣ ਦਾ ਇਰਾਦਾ। ਠੀਕ ਹੈ ਅੰਕਲ।
ਹਾਂਜੀ ਹਾਂਜੀ।
ਅੱਛਾ ਅੰਕਲ, ਇਹ ਮੰਨ ਲਾ ਫਿਰ ਜਿਵੇਂ ਮੈਂ ਚਵਾਈ ਚਵਾਈ ਨੂੰ ਕਿਵੇਂ ਰਹੀ ਆ?
ਚੁਆਈ ਨੂੰ ਬਹੁਤ ਵਧੀਆ।
ਓਕੇ ਰਹੀ ਜਾਵਾਂ।
ਹਾਂ, ਜਿਹੜਾ ਹੋਊਗਾ ਨਾ ਅਗਲੇ ਦੇ ਐ ਨਹੀਂ ਹੋਊਗਾ ਕੋਈ ਧੋਖਾ ਧੜੀ, ਅਗਲਾ ਚੁਆਈ ਕਰਾ ਕੇ ਸਾਰਾ ਕੁਛ ਦੇਖ ਕੇ ਲਵੇ, ਅਗਲਾ ਐ ਨਾ ਹੋਵੇ ਵੀ ਆਪਾਂ ਐ ਕਹਿ ਦਈਏ ਆਪਣੀ ਤਸੱਲੀ ਤੇ ਰਹੇ, ਅਗਲਾ ਆਪਦੀ ਤਸੱਲੀ ਕਰੇ।
ਹਾਂਜੀ ਹਾਂ, ਵੀ ਜਿਹੜੀ ਚੀਜ਼ ਸਾਹਮਣੇ ਕਰਕੇ। ਹਾਂ ਜੀ ਜੀ ਜੀ, ਠੀਕ ਹੈ ਅੰਕਲ। ਰੇਟ ਰੇਟ ਫਿਰ ਇਹਦਾ ਅੰਕਲ ਜੀ ਕੀ ਕਰਾਂਗੇ?
ਰੇਟ ਇਹਦਾ ਤਾਂ ਉਦੋਂ ਕਰ ਲਾਂਗੇ ਮੌਕੇ ਤੇ।
ਮੌਕੇ ਤੇ ਵੀ ਫੋਨ ਤੇ ਤੈਅ ਕਰ ਲਾਂਗੇ।
ਹਾਂ ਹਾਂ, ਜਾਂ ਦੇਖ ਕੇ ਕਰ ਲਾ, ਅਗਲਾ ਦੇਖੇ ਚਾਰ ਬਰੀਡਰ ਕਹਿਣ ਬਈ ਇਹ ਬਈ ਠੀਕ ਆ, ਆਪਾਂ ਉਨਾ ਹੀ ਰੇਟ ਕਰਾਂਗੇ, ਇਹ ਵੀ ਨਹੀਂ ਗੱਲ ਵੀ ਗਲਤ ਹੋਊ ਕੰਮ ਕੋਈ।
ਠੀਕ ਹੈ, ਹਾਂ ਠੀਕ ਹੈ, ਠੀਕ ਠੀਕ ਹੈ ਅੰਕਲ ਜੀ, ਠੀਕ ਹੈ ਠੀਕ ਹੈ ਅੰਕਲ, ਠੀਕ ਹੈ। ਅੱਛਾ ਅੰਕਲ, ਇੱਕ ਦੋ ਨੰਬਰ ਤੇ ਕਾਲੀ ਮੈਂ ਆਪਣੀ ਹਨਾ, ਤੇ ਇਹ ਸੂਣ ਵਾਲੀ ਹੈ ਫਿਰ ਅੰਕਲ ਜੀ?
ਹਾਂਜੀ। ਇਹ ਵੀ ਸੋ ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਆ, ਇੱਕ ਫਰਵਰੀ ਨੂੰ, ਦੋ ਫਰਵਰੀ ਨੂੰ।
ਇੱਕ ਤਰੀਕ, ਇੱਕ ਦੋ ਫਰਵਰੀ ਨੂੰ। ਠੀਕ ਹੈ ਅੰਕਲ, ਠੀਕ ਹੈ।
ਹਾਂ, ਦੋ ਫਰਵਰੀ ਨੂੰ ਦਿਨ ਪੂਰੇ ਆ ਇਹਦੇ।
ਅੱਛਾ ਅੰਕਲ ਜੀ, ਇਹ ਕਿੰਨਾ ਦੁੱਧ ਦੇ ਗਈ ਸੀ ਪਿਛਲੇ ਸੂਏ?
ਪਿਛਲੇ ਸਾਲ ਤਾਂ ਇਹ ਪੰਦਰਾਂ ਸੋਲਾਂ ਤੇ ਹੀ ਰਹਿ ਗਈ ਸੀਗੀ ਤੇ ਉਮੀਦ ਸਾਨੂੰ ਵੀਹ ਦੀ ਸੀਗੀ ਤੇ ਸਾਥੋਂ ਸੰਭਾਈ ਵੀ ਨਹੀਂ ਹੋਈ ਓਨੀ, ਤੇ ਹੁਣ ਐਤਕੀ ਉਮੀਦ ਵੱਧ ਆ ਗਈ, ਫਿਰ ਦੇਖੋ।
ਪੰਦਰਾਂ ਸੋਲਾਂ ਦਿਨ। ਜੀ ਜੀ, ਤੇ ਠੀਕ ਹੈ ਅੰਕਲ, ਇਹਦੇ ਦਿਨ ਕਿ ਇੱਕ ਤਰੀਕ ਨੂੰ ਪੂਰੇ ਕਰਦੇ ਫਿਰ ਲੇਵਾ ਲੂਵਾ ਤੇ ਵੀ ਟਿਕਾਣੇ ਲਾ ਜਾਂਦੀ ਹੋਊਗੀ।
ਹਾਂ ਹਾਂ, ਪੂਰਾ ਬਣਾਈ ਆਉਂਦੀ ਆ।
ਇਹ ਵੀ ਫਿਰ ਉਧਰੋਂ ਹੀ ਆਈ ਸੀ ਹਰਿਆਣੇ ਜੀ?
ਇਹ ਵੀ ਹਰਿਆਣੇ 'ਚ ਦੋਨੇ ਇਕੱਠੀਆਂ ਹੀ ਆਈਆਂ ਇੱਕੇ ਦਿਨ ਹੀ ਇਹ।
ਅੱਛਾ, ਇਹ ਫਿਰ ਇਹਦੇ ਮਗਰ ਕੱਟੀ ਆ ਗਈ ਸੀ। ਹੈਂ,
ਹਾਂ, ਇਹ ਮਗਰ ਕੱਟੀ ਆ ਗਈ ਵੀ ਸਾਨੂੰ ਆਏ ਆ ਵੀ ਜੇ ਇਹ ਨਿਕਲ ਗਈ ਤਾਂ ਕੱਟੀ ਰੱਖ ਲਾਂਗੇ ਚੱਲ।
ਕੱਟੀ ਰੱਖ ਲਾਂਗੇ। ਤੇ ਜੇ ਅਗਲੇ ਦਾ ਦਿਲ ਕੱਟੀ ਤੇ ਵੀ ਆ ਗਿਆ ਫਿਰ ਅੰਕਲ ਜੀ ਕੀ ਕਰਾਂਗੇ?
ਹਾਂਜੀ। ਨਹੀਂ, ਕੱਟੀ ਤਾਂ ਹੁਣ ਉਹਦੀ ਖਬਰਾਂ ਉਹ ਦੇ ਦੂਗੀ, ਉਹਦੇ ਵੀ ਚੰਗਾ ਕੋਹਿਨੂਰ ਦਾ ਹੀ ਉਹਦੇ ਲੱਗਿਆ ਵਾ ਸੀਮਨ।
ਠੀਕ ਠੀਕ, ਇਹ ਕੱਟੀ ਕੱਟੀ ਤਾਂ ਆਪਾਂ ਵੈਸੇ ਵਿਖਾਉਣੀ ਹੈ, ਦੇਣੀ ਨਹੀਂ ਆਪਾਂ, ਹਨਾ।
ਹਾਂਜੀ, ਤੇ ਉਹ ਕੱਟੀ ਉਹ ਉਹਦੇ ਵੀ ਕੋਹਿਨੂਰ ਦਾ ਸੀਮਨ ਲੱਗਿਆ ਵਾ।
ਠੀਕ ਹੈ ਅੰਕਲ, ਠੀਕ। ਅੱਛਾ, ਉਹਦੇ ਵੀ ਕੋਹੇ ਨੂਰ ਦੇ ਲక్ష్ਮੀ ਡੈਰੀ ਫਾਰਮ ਵਾਲੇ ਦਾ।
ਹਾਂ ਹਾਂ, ਹਾਂਜੀ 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 ਹਾਂਜੀ।
ਕਿਆ ਬਾਤ, ਝੋਟੀ ਥੱਲੋਂ ਚੰਗੀ ਹੈ ਵੀ ਹਨਾ। ਅੰਕਲ ਦੁੱਧ ਤਾਂ ਇਹ ਵੀ ਦੇ ਜੂਗੀ ਸਤਾਰਾਂ ਅਠਾਰਾਂ ਕਿਲੋ ਕਿ ਨਹੀਂ?
ਹਾਂ, ਮੈਨੂੰ ਤਾਂ ਐਤਕੀ ਤਾਂ ਵੀਹ ਦੀ ਉਮੀਦ ਕਰਦੇ ਆ, ਪਰ ਦੇਖੋ ਫਿਰ ਚੋਏ ਤੋਂ ਹੀ ਪਤਾ ਲੱਗਣਾ, ਅਸਲ ਤਾਂ ਕੰਡਾ ਰੱਖੀਏ ਜਦੋਂ ਕਹੇ ਤਾਂ ਆਪਾਂ ਦਿੰਨੇ ਆ, ਤੇ ਪਤਾ ਤੱਕ ਹਾਂ ਕੰਡੇ ਤੇ ਹੀ ਪਤਾ ਲੱਗਣਾ ਜੀ।
ਹਾਂ, ਇਹ ਤਾਂ ਗੱਲ ਹੈ, ਜੋ ਬਾਲਟੀ 'ਚ ਪੈਣਾ ਹਨਾ। ਹੂੰ, ਸਹੀ ਗੱਲ ਹੈ ਅੰਕਲ, ਕਹਿਣ ਦਾ ਤੇ ਚੋਣ ਦਾ ਫਰਕ ਬਹੁਤ ਆ। ਹਾਂ ਅੱਛਾ ਅੰਕਲ, ਉਹਦਾ ਵੀ ਰੇਟ ਫਿਰ ਉਦੋਂ ਤੈਅ ਕਰਾਂਗੇ।
ਹਾਂ, ਕਰ ਲਾਂਗੇ, ਕੋਈ ਨਹੀਂ ਰੇਟ ਉਦੋਂ।
ਠੀਕ ਹੈ, ਜੇ ਕੋਈ ਦੋਵੇਂ ਲੈਣ ਵਾਲਾ ਟੱਕਰ ਗਿਆ ਫਿਰ ਫਿਰ ਕੀ ਕਰੋਗੇ ਦੁੱਧ?
ਹਾਂ, ਨਹੀਂ ਕਰਾਂਗੇ ਤਾਂ ਇੱਕ ਇੱਕ ਫਿਰ ਰੱਖ ਲਾਂਗੇ।
ਜਾਂ ਕੀ ਵੀ ਮਤਲਬ? ਠੀਕ ਹੈ, ਜਿਹੜੀ ਦਾ ਮਨ ਆ ਗਿਆ ਲੈ ਜਾਵੇ ਅਗਲਾ, ਤੇ ਇੱਕ ਆਪਾਂ ਰੱਖ ਦੋਵੇਂ ਦੇਣ ਵਾਲੀ।
ਹਾਂ ਹਾਂ ਹਾਂ, ਦੋ ਹੈ ਦੋਨੇ ਚੰਗੀਆਂ, ਦੇਣ ਵਾਲੀਆਂ ਦੋਨੇ ਨਹੀਂ। ਹੁਣ ਮੇਰੇ ਕੋਲੇ ਇਕੱਠੀਆਂ ਸੂਈਆਂ, ਮੇਰੇ ਤਾਂ ਘਰੇ ਦੁੱਧ ਵਰਤਣ ਨੂੰ ਹੀ ਰੱਖੀਆਂ, ਸ਼ੌਂਕ ਪੈ ਗਿਆ ਤੇ ਰੱਖ ਲਈ ਆਪਾਂ।
ਹੂੰ, ਹਾਂ, ਇੱਕ ਉਹ ਅੰਕਲ ਉਹਨਾਂ ਦੇ ਤਾਂ ਘਰੇ ਝੋਟੀ ਅੰਦਰ ਵੀ ਸੂਈ ਹੋਈ।
ਹਾਂ, ਬਸ ਦੋ ਤਿੰਨ ਹੀ ਆ ਸਾਰੀਆਂ ਆਪਣੇ ਕੋਲੇ, ਤੇ ਵੀ ਜੇ ਆਪਣੇ ਉਹ ਇੱਕ ਆ ਗਈ ਤਾਂ ਇੱਕ ਰੱਖ ਲਾਂਗੇ, ਦੇਣ ਵਾਲੀ ਉਹ ਵੀ ਨਹੀਂ, ਬਹੁਤ ਲੰਮਾ ਸਮਾਂ ਦੁੱਧ ਦਿੱਤਾ ਉਹਨੇ ਪਿਛਲੀ ਸਾਲ।
ਹਾਂ ਠੀਕ ਹੈ ਅੰਕਲ, ਠੀਕ ਠੀਕ ਹੈ ਅੰਕਲ ਜੀ, ਠੀਕ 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 ਹੈ ਅੰਕਲ। ਫਿਰ ਤੁਸੀਂ ਫਿਰ ਇੱਥੇ ਰਹਿੰਦੇ ਤੇ ਬੱਚੇ ਬਾਹਰ ਆ?
ਮੇਰਾ ਲੜਕਾ ਵੱਡਾ ਬਾਹਰ ਆਇਆ ਵਾ ਹੁਣ।
ਹੁਣ ਆਇਆ ਹੋਇਆ। ਠੀਕ ਹੈ ਜੀ, ਠੀਕ ਹੈ।
ਹਾਂਜੀ
ਫਿਰ ਸ਼ਮਾਲਾ ਵੇਖ ਕੇ ਸ਼ੌਂਕ ਵਧੀਆ ਗੱਲ ਆ, ਵੈਸੇ ਤਾਂ ਜੀ ਲੱਗਾ ਰਹਿੰਦਾ ਨਾ ਅੰਕਲ ਜੀ।
ਹਾਂਜੀ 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 ਹਾਂਜੀ।
ਹੂੰ, ਅੱਛਾ ਅੰਕਲ, ਨੰਬਰ ਆਪਣਾ ਕਿੰਨਾ ਵਾ
ਸਤਾਨਵੇਂ ਸੱਤ ਤਰਾਨਵੇਂ ਇਕਾਨਵੇਂ ਦੋ ਸੌ ਬਾਰਾਂ, ਸਤਾਨਵੇਂ ਸੱਤ ਤਰਾਨਵੇਂ ਇਕਾਨਵੇਂ ਦੋ ਸੌ ਬਾਰਾਂ।
ਜੀ? ਇੱਕ ਵਾਰੀ ਹੋਰ ਆਉਣ ਦੀ ਹੈ ਜੀ। ਜੀ ਠੀਕ ਹੈ ਅੰਕਲ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਭਾਈ ਹੁਣਾਂ ਦੇ ਨਾਲ ਗੱਲਬਾਤ।
ਹੁਣ ਤੁਸੀਂ ਮੇਲਾ ਵੇਖਣਾ, ਨੀਲੀ ਰਾਵੀ ਮੈਂ ਹੈ ਨਹੀਂ ਚਵਾਈ ਚ ਲਾਉਣ ਨੂੰ, ਤਾਂ ਫਿਰ ਤੁਸੀਂ ਕਰ ਲਿਓ ਆਹ ਸਿਲੈਕਟ। ਤੇ ਜੇ ਮਿੱਤਰੋ ਫਿਰ ਤੁਸੀਂ ਕਾਲੀ ਦੇ ਸ਼ੌਕੀਨ ਆ, ਮੋਹਰਾ ਦੇ ਸ਼ੌਕੀਨ ਆ, ਤੇ ਫਿਰ ਉਧਰਲੇ ਪਾਸੇ ਕਾਲਾ ਸੋਨਾ ਪਿਆ, ਉਹ ਲੈ ਲਿਓ।
ਮੂਹਰਾ ਦੀ
ਇਹ ਤੁਹਾਡੇ ਤੇ ਡਿਪੈਂਡ ਆ ਕਿਹੜੇ ਤੇ ਮਨ ਮਿਲਦਾ ਤੁਹਾਡਾ, ਹਨਾ ਜੀ?
ਉਹਨੂੰ ਉਹਨੂੰ ਵੀ ਤੋਰ ਕੇ ਦਿਖਾ ਦਿੰਦੇ।
ਹਾਂ ਤੋਰਤਾ ਜੀ, ਇਹ ਵੇਚਣੀ ਇੱਕ ਆ, ਜਿਹੜੀ ਮਰਜ਼ੀ ਲੈ ਲਿਓ, ਹਨਾ ਜੀ?
ਹਾਂਜੀ,
ਤੇ ਗੱਲਬਾਤ ਲਈ ਨੰਬਰ ਬਾਈ ਉਹਨਾਂ ਦਾ ਸਕਰੀਨ ਦੇ ਉੱਤੇ, ਪਿੰਡ ਦਬੜੀ ਖਾਨਾ ਵਾ ਤੇ ਜ਼ਿਲ੍ਹਾ ਇਹਨੂੰ ਆ ਗਿਆ ਫਰੀਦਕੋਟ।
ਫਰੀਦਕੋਟ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।